Moga Police ਨੇ ਨਸ਼ੀਲੇ ਪਦਾਰਥਾਂ ਦੀ ਦੁਰਵਰਤੋਂ ਅਤੇ ਸਮਾਜ ਵਿਰੋਧੀ ਅਨਸਰਾਂ ਵਿਰੁੱਧ ਚੱਲ ਰਹੀ ਮੁਹਿੰਮ ਦੇ ਵਿੱਚ ਵੱਡੀ ਸਫਲਤਾ ਹਾਸਲ ਕਰਦਿਆਂ ਹੋਇਆਂ ਦੋ ਨਸ਼ਾ ਤਸਕਰਾਂ ਨੂੰ 470 ਗ੍ਰਾਮ ਹੈਰੋਇਨ ਅਤੇ ਇੱਕ ਗੱਡੀ ਸਮੇਤ ਕੀਤਾ ਗਿਆ ਗ੍ਰਿਫਤਾਰ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ਧਰਮਕੋਟ ਰਮਨਦੀਪ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਦੋ ਨਸ਼ਾ ਤਸਕਰ ਜੋ ਕਿ ਮੋਗਾ ਦੇ ਵਿੱਚ ਸਪਲਾਈ ਦੇਣ ਦੇ ਲਈ ਆ ਰਹੇ ਹਨ, ਜਿਨ੍ਹਾਂ ਨੂੰ ਉਹਨਾਂ ਨੇ ਮੌਕੇ ਤੇ ਕਾਬੂ ਕਰਕੇ 470 ਗ੍ਰਾਮ ਹੈਰੋਇਨ ਅਤੇ ਇੱਕ ਗੱਡੀ ਸਮੇਤ ਗ੍ਰਿਫਤਾਰ ਕੀਤਾ ਗਿਆ। ਮੁਲਜ਼ਮਾਂ ਦੀ ਪਹਿਚਾਣ ਸੁਖਜੀਤ ਸਿੰਘ ਅਤੇ ਗੁਰਮੀਤ ਸਿੰਘ ਵਜੋਂ ਹੋਈ ਹੈ, ਜੋ ਕਿ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਸੋਹਲ ਦੇ ਰਹਿਣ ਵਾਲੇ ਹਨ। ਦੋਵੇਂ ਹੀ ਹੈਰੋਇਨ ਦੇ ਕਾਰੋਬਾਰ ਵਿੱਚ ਸ਼ਾਮਲ ਹਨ। ਅੱਜ ਉਹ ਡਾਲਾ ਦੀ ਦਾਣਾ ਮੰਡੀ ਵਿਖੇ ਆਪਣੀ ਗੱਡੀ ਵਿੱਚ ਗਾਹਕਾਂ ਦੀ ਉਡੀਕ ਕਰ ਰਹੇ ਸਨ। ਜਦੋਂ ਪੁਲਿਸ ਟੀਮ ਮੌਕੇ ਤੇ ਪਹੁੰਚੀ ਤਾਂ ਥਾਣੇ ਮਹਿਣੇ ਦੇ ਵਿੱਚ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ ਅਤੇ ਦੋਨਾਂ ਨੂੰ ਕਾਬੂ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 3 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਉਹਨਾਂ ਕਿਹਾ ਕਿ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਕਿ ਅੱਗੇ ਅਤੇ ਕਿੱਥੋਂ ਇਹ ਸਪਲਾਈ ਦੇਣੀ ਸੀ ਤੇ ਕਿੱਥੋਂ ਇਹ ਲੈ ਕੇ ਆਏ ਨੇ, ਇਹ ਸਾਰੀ ਜਾਂਚ ਦਾ ਵਿਸ਼ਾ ਹੈ। ਵਧੇਰੇ ਜਾਣਕਾਰੀ ਦੇ ਲਈ ਅਸੀਂ ਗੱਲਬਾਤ ਕਰਾਂਗੇ ਡੀਐਸਪੀ ਧਰਮਕੋਟ ਰਮਨਦੀਪ ਸਿੰਘ ਦੇ ਨਾਲ। ਜੁੜੇ ਰਹੋ ਤੁਸੀਂ news punjab di ਚੈਨਲ ਦੇ ਨਾਲ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਡੀਜੀਪੀ ਪੰਜਾਬ ਸਾਹਿਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਚਲਾਈ ਮੁਹਿੰਮ ਦੇ ਤਹਿਤ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ, ਐਸਪੀਡੀ ਸਾਹਿਬ ਦੀ ਨਿਗਰਾਨੀ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਮਹਿਣਾ ਦੇ ਵਿੱਚ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ, ਜਦੋਂ ਅਸੀਂ ਦੋ ਨਸ਼ਾ ਤਸਕਰਾਂ ਨੂੰ 470 ਗ੍ਰਾਮ ਹੀਰੋਇਨ ਦੇ ਨਾਲ ਗ੍ਰਿਫਤਾਰ ਕੀਤਾ, ਜਿਸ ਸਬੰਧ ਵਿੱਚ ਇਹਨਾਂ ਕੋਲੋਂ ਇੱਕ ਡੈਟਸਨ ਗੱਡੀ ਤੇ 470 ਗ੍ਰਾਮ ਹੀਰੋਇਨ ਤੇ ਇੱਕ ਆਈਫੋਨ ਤੇ ਇੱਕ ਓਪੋ ਦਾ ਮੋਬਾਈਲ ਜਿਹੜਾ ਇਹਨਾਂ ਕੋਲੋਂ ਰਿਕਵਰ ਕੀਤਾ ਗਿਆ, ਜਿਸ ਵਿੱਚ ਐਫਆਈਆਰ ਨੰਬਰ 102/25 ਅੰਡਰ ਸੈਕਸ਼ਨ 21 6185 ਜਿਹੜੀ ਦਰਜ ਕੀਤੀ ਗਈ ਆ। ਫਰਦਰ ਜਿਹੜੇ ਬੈਕਵਰਡ ਅਤੇ ਫਾਰਵਰਡ ਲਿੰਕ ਨੂੰ ਵਾਚਿਆ ਜਾਊਗਾ, ਇਸ ਵਿੱਚ ਜਿਹੜੇ ਹੋਰ ਵੀ ਦੋਸ਼ੀ ਸ਼ਾਮਲ ਹੋਣਗੇ, ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਗਈ। ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਪੇਸ਼ ਕਰਕੇ ਇਹਨਾਂ ਦਾ 3 ਦਿਨ ਦਾ ਰਿਮਾਂਡ ਕੀਤਾ ਗਿਆ। ਫਰਦਰ ਇਹਨਾਂ ਕੋਲ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਜਿਹੜੇ ਵੀ ਇਹਦੇ ਵਿੱਚ ਹੋਰ ਵਿਅਕਤੀ ਇਨਵੋਲਵ ਹੋਣਗੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਦੋਨੋਂ, ਇੱਕ ਸੁਖਜੀਤ ਸਿੰਘ ਆ ਉਰਫ ਸੁੱਖ, ਇਹ ਜਸਮਤਪੁਰ, ਜ਼ਿਲ੍ਹਾ ਤਰਨਤਾਰਨ, ਤੇ ਦੂਜਾ ਗੁਰਮੀਤ ਸਿੰਘ ਪੁੱਤਰ ਸੁੱਚਾ ਸਿੰਘ ਵਾਸੀ ਸੋਹਲ, ਜ਼ਿਲ੍ਹਾ ਤਰਨਤਾਰਨ।
ਇਹਨਾਂ ਦੇ ਪਰਚੇ ਵੀ ਹੈਗੇ ਪਹਿਲਾਂ ਕੋਈ?
ਇਹਨਾਂ ਤੇ ਫਰਦਰ ਜਿਹੜਾ ਉਹ ਪੁੱਛਗਿੱਛ ਕਰਕੇ ਕਲੀਅਰ ਕਰਾਂਗੇ ਵੀ ਇਹਨਾਂ ਦੇ ਕਿੰਨੇ ਪਰਚੇ ਦਰਜ ਨੇ।
ਇਹ ਪਹਿਲੀ ਵਾਰੀ ਆਈ ਸੀ ਮੋਗੇ ਜੀ?
ਸਰ, ਇਹ ਕਿੱਥੋਂ ਲੈ ਕੇ ਆਏ, ਕਿੱਥੇ ਵੇਚਣ ਜਾ ਰਹੇ ਸੀ, ਕੋਈ ਪਤਾ ਲੱਗਿਆ ਕਿੱਥੋਂ ਲੈ ਕੇ ਆਏ ਤੇ ਕਿੱਥੇ ਜਾ ਰਹੇ ਸੀ?
ਇਹ ਜਿਹੜਾ ਅਸੀਂ ਇਹਨਾਂ ਦਾ ਹੁਣ ਮਾਨਯੋਗ ਅਦਾਲਤ ਤੋਂ ਇਹਨਾਂ ਦਾ ਰਿਮਾਂਡ ਲਿਆ, ਇਹਨਾਂ ਤੋਂ ਫਰਦਰ ਜਿਹੜੀ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ, ਉਸ ਵਿੱਚ ਸਾਰੀਆਂ ਗੱਲਾਂ ਕਲੀਅਰ ਹੋਣਗੀਆਂ।
ਇਹ ਪਹਿਲੀ ਵਾਰੀ ਆਈ ਸੀ ਮੋਗਾ?
ਇਹ ਜਦੋਂ ਹੁਣ ਰਿਮਾਂਡ 'ਚ ਗੱਲਾਂ ਕਲੀਅਰ ਕੀਤੀਆਂ ਜਾਣਗੀਆਂ ਉਹਨਾਂ ਨੂੰ ਪੁੱਛਗਿੱਛ ਕੀਤੀ ਜਾਊਗੀ।
ਸਰ, ਇਹਦੀ ਕੋਈ ਮੁਖਬਰੀ ਹੋਈ ਸੀ ਵੀ ਇੱਥੇ ਸੇਲ ਕਰਨ ਵਾਸਤੇ ਆਏ ਆ ਜਾਂ ਕਿੱਦਾਂ ਸੀਗਾ?
ਹਾਂਜੀ, ਮੁਖਬਰ ਨੇ ਸਾਨੂੰ ਇਤਲਾਹ ਦਿੱਤੀ ਵੀ ਦਾਣਾ ਮੰਡੀ ਜਿਹੜੀ ਡਾਲਾ, ਉਹਦੇ ਵਿੱਚ ਜਿਹੜੇ ਆ ਦੋ ਜਣੇ ਆ ਜਿਹੜੇ ਸੇਲ ਕਰਨ ਲਈ ਆਏ ਹੋਏ ਨੇ, ਤੇ ਜਦੋਂ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਰੋਕ ਕੇ ਕਲੀਅਰ ਕੀਤਾ ਤੇ ਇਹਨਾਂ ਕੋਲੋਂ 470 ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ।
ਤੇ ਡਸਟਬਿਨ ਗੱਡੀ ਪਤਾ ਲੱਗੀ ਜੀ ਕਿਹਦੀ ਹੈ?
ਡਾਟਸਨ ਗੱਡੀ, ਉਹ ਵੀ ਸਾਡਾ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ, ਉਹ ਫਰਦਰ ਅੱਗੇ ਜਿਹੜੀ ਆ ਕਲੀਅਰ ਕਰਾਂਗੇ।
ਸਰ, ਇਹਨਾਂ ਕੋਈ ਮੁੱਢਲੀ ਜਾਂਚ ਦੱਸਿਆ ਵੀ ਕਿਹਨੂੰ ਵੇਚਣ ਵਾਸਤੇ ਕਿੱਥੇ ਆ ਰਹੇ ਸੀਗੇ?
ਉਹ ਹੁਣ ਇਹਨਾਂ ਦਾ ਰਿਮਾਂਡ ਲਿਆ ਗਿਆ ਜੀ। ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਪੇਸ਼ ਕੀਤਾ, 3 ਦਿਨ ਦਾ ਰਿਮਾਂਡ ਲਿਆ। ਉਹਦੇ ਵਿੱਚ ਫਰਦਰ ਜੋ ਵੀ ਪੁੱਛਗਿੱਛ, ਜਿਹੜੇ ਵੀ ਬੰਦੇ ਇਨਵੋਲਵ ਹੋਣਗੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਇਹਨਾਂ ਦਾ ਆਪਸ ਵਿੱਚ ਰਿਲੇਸ਼ਨ ਕੀ ਹੈ ਜੀ ਦੋਨਾਂ ਦਾ?
ਇਹ ਪਿੰਡ ਦੇ ਨੇੜੇ ਤੇੜੇ ਦੇ ਰਹਿਣ ਵਾਲੇ ਨੇ, ਆਪਣੇ ਯਾਰ ਦੋਸਤ ਹੀ ਨੇ ਤੇ ਫਰਦਰ ਜਿਹੜੀ ਆ ਉਹ ਪੁੱਛਗਿੱਛ ਕਰਕੇ ਕਲੀਅਰ ਕਰਾਂਗੇ।